ਉਧਰ ਭਾਰਤ ਦੇ ਵੱਲੋਂ ਪਾਕਿਸਤਾਨ ਉੱਤੇ ਕੀਤੀ ਗਈ ਏਅਰ ਸਟ੍ਰਾਈਕ ਦਰਮਿਆਨ ਸਰਹੱਦੀ ਪਿੰਡ ਵਾਸੀਆਂ ਨੇ ਆਪਣਾ ਸਮਾਨ ਲੈ ਕੇ ਸੁਰੱਖਿਅਤ ਥਾਵਾਂ ਉੱਤੇ ਜਾਣਾ ਸ਼ੁਰੂ ਕਰ ਦਿੱਤਾ ਹੈ। ਫਿਰੋਜ਼ਪੁਰ ਦੇ ਕਈ ਪਿੰਡਾਂ ਦੇ ਲੋਕਾਂ ਨੇ ਪਲਾਇਨ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਸਰਹੱਦੀ ਇਲਾਕਿਆਂ ਦੇ ਲੋਕਾਂ ਦਾ ਕਹਿਣਾ ਹੈ ਕਿ ਸਰਹੱਦ ਦੇ ਨੇੜੇ ਤੇ ਲੋਕ ਹਿੰਮਤ ਦੇ ਨਾਲ ਭਰੇ ਹੋਏ ਨੇ, ਪਰ ਅਸੀਂ ਜ਼ਰੂਰੀ ਸਮਾਨ ਅਤੇ ਬੱਚਿਆਂ ਦੇ ਨਾਲ ਸਰਹੱਦ ਤੋਂ ਥੋੜੀ ਦੂਰ ਸੁਰੱਖਿਅਤ ਥਾਂ ਉੱਤੇ ਜਾ ਰਹੇ ਹਾਂ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਭਾਰਤੀ ਫੌਜ ਦੇ ਨਾਲ ਨੇ ਤੇ ਦੁਸ਼ਮਣਾਂ ਸਾਹਮਣੇ ਡਟ ਕੇ ਖੜਨ ਦੇ ਪੂਰੇ ਸਮਰੱਥ ਨੇ।
ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਦੇ ਵਿੱਚ ਭਾਰਤ ਪਾਕਿਸਤਾਨ ਦੋਵਾਂ ਦੇਸ਼ਾਂ ਦੇ ਵਿੱਚ ਸਥਿਤੀ ਤਣਾਅਪੂਰਵਕ ਜਿਹੜੀ ਕਿ ਬਣੀ ਹੋਈ ਹੈ। ਕਿਸੇ ਵੇਲੇ ਵੀ ਲੜਾਈ ਦਾ ਜਿਹੜਾ ਖਤਰਾ ਬਣਿਆ ਹੋਇਆ ਸੀਗਾ, ਪਰ ਲੇਕਿਨ ਰਾਤ ਜਿਹੜਾ ਭਾਰਤ ਦੇ ਵੱਲੋਂ ਅੱਤਵਾਦੀਆਂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ 9 ਜਗ੍ਹਾ ਤੇ, ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਤਣਾਅ ਹੋਣ ਦੇ ਕਾਰਨ ਮਾਹੌਲ ਜਿਹੜਾ ਗਰਮੀ ਹੋ ਗਿਆ। ਲਗਾਤਾਰ ਜਿਹੜੇ ਨੇ ਇੱਥੋਂ ਦੇ ਲੋਕ ਆਪਣਾ ਘਰਾਂ ਚੋਂ ਸਮਾਨ ਚੱਕ ਕੇ ਵਾਪਸ ਪਿੱਛੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਤੁਹਾਨੂੰ ਦਿਖਾਉਣੇ ਪਹਿਲਾਂ ਇੱਕ ਵਾਰ ਤੁਸੀਂ ਦੇਖ ਸਕਦੇ ਜੇ, ਇਸ ਸਮੇਂ ਚਾਹੇ ਮੌਸਮ ਵੀ ਖਰਾਬ ਹੋਏਗਾ, ਹਨੇਰੀ ਜਾਂ ਮੀਂਹ ਵੀ ਸਟਾਰਟ ਹੋ ਚੁੱਕਾ ਹੈ ਤੇ ਪਰਿਵਾਰ ਜਿਹੜਾ ਹੈਗਾ ਆਪਣਾ ਸਾਰਾ ਸਮਾਨ ਜਿਹੜਾ ਲੱਦ ਕੇ ਇੱਥੋਂ ਪਿੱਛੇ ਜਾਂਦਾ ਹੋਇਆ ਜਿਹੜਾ ਦੇਖ ਸਕਦੇ ਤਸਵੀਰ, ਜਿਹੜਾ ਹਰੇਕ ਘਰ ਦੀ ਵਸਤੂ, ਚਾਹੇ ਫਰਿੱਜ ਹੈ, ਚਾਹੇ ਬੈੱਡ ਹੈ, ਚਾਹੇ ਪੇਟੀਆਂ, ਚਾਹੇ ਵਾਸ਼ਿੰਗ ਮਸ਼ੀਨ ਹੈ ਤੇ ਦਾਣੇ ਤੱਕ ਜਿਹੜਾ ਹੈਗਾ ਇੱਕ ਡਰਮਾਂ ਦੇ ਵਿੱਚੋਂ ਵੀ ਕੱਢ ਲਈ ਗਈ ਹੈ। ਤੁਸੀਂ ਦੇਖ ਸਕਦੇ ਛੋਟਾ ਜਿਹਾ ਬੱਚਾ ਜਿਹੜਾ ਅੱਜ ਘਰ ਛੱਡ ਕੇ ਆਪਦਾ ਜਿਹੜਾ ਇਹ ਜਾ ਰਹੇ ਨੇ। ਤੁਸੀਂ ਦੇਖ ਸਕਦੇ ਚਾਹੇ ਮੌਸਮ ਵੀ ਉੱਤੋਂ ਬਿਲਕੁਲ ਨਾਲ ਖਰਾਬ ਹੋ ਰਿਹਾ, ਪਰ ਲੇਕਿਨ ਬਹੁਤ ਮੁਸ਼ਕਲ ਹੁੰਦੀ ਹੈ ਇਹਨਾਂ ਪਰਿਵਾਰਾਂ ਦੇ ਲਈ। ਇੱਕ ਵਾਰ ਘਰ ਦੀ ਵੀ ਤੁਹਾਨੂੰ ਤਸਵੀਰ ਮੈਂ ਦਿਖਾਉਣ ਦੀ ਕੋਸ਼ਿਸ਼ ਅਸੀਂ ਕਰਾਂਗੇ ਕਿ ਕਿਸ ਤਰ੍ਹਾਂ ਦਾ ਅੰਦਰ ਕੀ ਮਾਹੌਲ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਘਰ ਜਿਹੜਾ ਸੈਨਾਟਾ ਛਾਇਆ ਹੋਇਆ, ਘਰ ਦੇ ਵਿੱਚ ਵੀ ਇਹ ਡਰਮ ਪਿਆ ਹੈ। ਇਹ ਕਣਕ ਰੱਖੀ ਸੀ ਕਿ ਸਾਲ ਭਰ ਖਾਣੀ ਹੈ, ਪਰ ਅੱਜ ਨੌਬਤ ਇਹ ਆਈ ਹੈ ਕਿ ਇਹ ਵੀ ਸਾਰੇ ਦੀ ਸਾਰੀ ਕਣਕ ਵੀ ਜਿਹੜੀ ਡਰਮਾਂ ਦੇ ਵਿੱਚੋਂ ਕੱਢ ਕੇ ਉਹ ਵੀ ਟਰਾਲੀ ਦੇ ਉੱਪਰ ਲੱਦ ਲਈ ਗਈ ਹੈਗੀ ਹੈ। ਤੇ ਕਮਰਿਆਂ ਦੀ ਗੱਲ, ਸਾਰਾ ਘਰ ਦਾ ਸਮਾਨ ਜਿਹੜਾ ਤਸਵੀਰ ਤੁਹਾਨੂੰ ਅਸੀਂ ਦਿਖਾਉਣੇ, ਗਰਾਊਂਡ ਰਿਪੋਰਟ ਜ਼ੀਰੋ ਜਿਹੜੀ ਹੈ ਤੁਹਾਨੂੰ ਦਿਖਾਉਣ ਲੱਗੇ ਆ, ਕਿਉਂਕਿ ਕਿਸੇ ਤਰ੍ਹਾਂ ਆਰਮੀ ਦੇ ਵੱਲੋਂ ਨਹੀਂ ਕਿਹਾ ਗਿਆ। ਇਹ ਦੇਖ ਸਕਦੇ ਬਿਲਕੁਲ ਘਰ ਦਾ ਸਮਾਨ ਜਿਹੜਾ ਸਾਰਾ ਇੱਥੋਂ ਸਮਾਨ ਚੱਕ ਲਿਆ ਗਿਆ, ਕਿਸੇ ਤਰ੍ਹਾਂ ਦਾ ਕੁਝ ਵੀ ਘਰ ਦੇ ਵਿੱਚ ਨਹੀਂ ਰਹਿ ਚੁੱਕਾ, ਕਿਉਂਕਿ ਸਾਰਾ ਕੁਝ ਡਰ ਦੇ ਮਾਹੌਲ ਨਾਲ, ਕਿਉਂਕਿ ਇੱਥੋਂ ਕਰੀਬ ਮਹਿਜ ਕੋਈ ਅੱਧਾ ਕਿਲੋਮੀਟਰ ਦੂਰੀ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਸਾਰਾ ਸਮਾਨ, ਬਾਕੀ ਉਹ ਵੀ ਪੈਕ ਕਰ ਲਿਆ ਗਿਆ ਹੈਗਾ। ਕਰੀਬ ਮਹਿਜ ਅੱਧਾ ਕਿਲੋਮੀਟਰ ਦੂਰੀ ਤੇ ਇੱਥੋਂ ਪਾਕਿਸਤਾਨ ਦੀ ਜਿਹੜੀ ਕਿ ਸਰਹੱਦ ਹੈਗੀ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਆਰਮੀ ਵੱਲੋਂ ਜਾਂ BSF ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਪਿੰਡ ਛੱਡਣ ਨੂੰ ਨਹੀਂ ਕਿਹਾ ਗਿਆ, ਪਰ ਲੇਕਿਨ ਇੱਕ ਇੱਕ ਕਰਕੇ ਹੌਲੀ ਹੌਲੀ ਆਹਿਸਤੇ ਆਹਿਸਤੇ ਜਿਹੜੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਗਈ। ਕਰੀਬ ਤੇ ਕਰੀਬ ਘੱਟੋ ਘੱਟ ਇੱਥੇ ਜਿਹੜੇ 10 ਤੋਂ 12 ਪਿੰਡ ਨੇ, ਜਿਹੜੇ ਸਾਰੇ ਪਿੰਡ ਖਾਲੀ ਹੋ ਚੱਲੇ ਨੇ, ਕਰੀਬ 70 ਤੋਂ 75%। ਤੁਸੀਂ ਦੇਖ ਸਕਦੇ ਹੋ ਰਸੋਈ ਦਾ ਵੀ ਸਮਾਨ ਸਾਰਾ ਜਿਹੜਾ ਉਹ ਵੀ ਲੱਦ ਰਿਹਾ। ਤੇ ਵੀਰ ਮੇਰੇ ਨਾਲ ਜਿਹੜੇ ਕਿ ਮੌਜੂਦ ਹੈਗੇ ਨੇ ਇੱਥੇ, ਆਪਣੇ ਰਿਸ਼ਤੇਦਾਰਾਂ ਦਾ ਜਿਹੜਾ ਕਿ ਸਿਸਟਰ ਹੈ, ਉਹਨਾਂ ਦੇ ਸਮਾਨ ਲੈਣ ਦੇ ਲਈ ਇੱਥੇ ਆਏ ਨੇ ਕਿ ਉਹਨਾਂ ਦਾ ਸਮਾਨ ਜਿਹੜਾ ਲੱਦ ਕੇ ਜਿਹੜਾ ਲੈ ਕੇ ਚੱਲੇ ਨੇ। ਇਹਦੀ ਕੀ ਨਾਮ ਕੀ ਤੁਹਾਡਾ?
ਛਿੰਦਾ ਸਿੰਘ ਜੀ।
ਅੱਛਾ ਛਿੰਦੇ ਵੀਰ, ਕਿਵੇਂ ਆਪਣਾ ਸਿਸਟਰ ਦਾ ਆਏ ਜੇ ਸਮਾਨ ਇੱਥੋਂ ਘਰੋਂ ਲੈਣਾ?
ਹਾਂਜੀ ਸਰ।
ਅੱਛਾ, ਤੇ ਕੀ ਕੋਈ ਸਮਾਨ ਜਿਹੜਾ ਲੈ ਰਹੇ, ਕੀ ਤੁਹਾਨੂੰ ਆਰਮੀ ਨੇ ਆਖਿਆ ਕੋਈ ਚੱਕਣ ਨੂੰ?
ਨਹੀਂ ਸਰ, ਕਿਸੇ ਨੇ ਕਿਹਾ ਨਹੀਂ, ਬਾਕੀ ਮਾਹੌਲ ਦਾ ਬਹੁਤ ਖਰਾਬ ਮਾਹੌਲ ਆ, ਜਿਸ ਕਰਕੇ ਜਾ ਰਹੇ ਆ।
ਨਹੀਂ, ਤੇ ਤਕਰੀਬਨ ਪਿੰਡ 'ਚ ਪਤਾ ਲੱਗਾ ਸਾਰੇ ਹੀ ਪਿੰਡ ਨਿਕਲਦੇ ਜਾਂਦੇ ਨੇ।
ਹਾਂਜੀ ਹਾਂਜੀ ਸਰ, 75% ਲੋਕ ਚਲੇ ਗਏ ਆ।
ਕੀ ਕਾਰਨ ਕੀ, ਕਿਉਂ ਇੱਥੋਂ ਛੱਡ ਕੇ ਪਾਸੇ ਨਹੀਂ ਕਿਤੇ ਜਾ ਰਹੇ, ਇਹ ਪਿੰਡ ਕਿਉਂ ਛੱਡ ਕੇ ਜਾ ਰਹੇ?
ਇਹ ਸਰ ਇਹਨੂੰ ਰਸਤਾ ਇੱਕੋ ਲੱਗਦਾ ਸੈਣੀ ਵਾਲਾ ਹੈਡ ਜੀ, ਤੇ ਕੋਈ ਵੀ ਜੇਕਰ ਜ਼ਿਆਦਾ ਰੌਲਾ ਪੈਂਦਾ ਤੇ ਇਹਨਾਂ ਨੂੰ ਨਿਕਲਣ ਨੂੰ ਕੋਈ ਰਸਤਾ ਹੋਰ ਕੋਈ ਨਹੀਂ।
ਅੱਛਾ, ਹੋਰ ਰਸਤਾ ਕੋਈ ਨਹੀਂ ਹੈਗਾ।
ਹਾਂਜੀ, ਤੇ ਇੱਧਰ ਸਰ ਸਤਲੁਜ ਦਰਿਆ, ਹਾਂਜੀ ਹਾਂ ਦੋ।
ਤੇ ਦੂਜੇ ਪਾਸੇ ਬਾਰਡਰ ਹੋ ਗਿਆ।
ਹਾਂਜੀ।
ਤੇ ਅੱਛਾ, ਤਾਂ ਕਰਕੇ ਫਿਰ ਇਹ ਤਾਂ ਸਾਰੇ ਛੱਡ ਕੇ ਜਾ ਰਹੇ ਨੇ ਫਿਰ।
ਹਾਂਜੀ ਹਾਂਜੀ।
ਤੇ ਉਹ ਇਹ ਕਰੀਬ ਮੇਰੇ ਹਿਸਾਬ ਨਾਲ ਸਾਰਾ ਸਮਾਨ ਹੀ ਘਰ ਦਾ ਤੁਸੀਂ ਲੈ ਚਲੇ ਜੀ?
ਹਾਂਜੀ ਹਾਂਜੀ ਸਰ।
ਤੇ ਬੱਚੇ ਪਰਿਵਾਰ ਫਿਰ ਉਹ ਵੀ ਇੱਥੇ?
ਹਾਂਜੀ ਹਾਂਜੀ, ਨਹੀਂ ਜੀ, ਪਰਿਵਾਰ ਵੀ ਨਾਲੇ ਚਲੇ ਜਾਓ।
ਤੇ ਪਸ਼ੂ ਜਿਹੜੇ ਮਾਲ ਪਸ਼ੂ ਦੀ ਗੱਲ ਕਰੀਏ ਫਿਰ ਉਹ ਕੌਣ ਸਾਂਭਦਾ ਮਗਰ ਸਾਂਭਣਾ ਤੇ ਇੱਕ ਦਾ?
ਉਹ ਤਾਂ ਜੇ ਮੰਨ ਲੈ ਵੀ ਜਿੱਦਾਂ ਕੋਈ ਘਰ ਵਿੱਚ ਵਡੇਰੇ ਹੈਗੇ ਆ ਤੇ ਦਾਦੀ ਦਾਦਾ ਹੈਗੇ ਆ।
ਇੱਕ ਅੱਛਾ, ਇੱਕ ਦੋ ਕਾ ਜੀ, ਇੱਕ ਦੋ ਜੀ ਇੱਥੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਰਹਿ ਜਾਣਾ ਤੇ ਮੱਝਾਂ ਗਾਵਾਂ ਦੋਨਾਂ ਹੀ ਕਰਨਾ ਤੇ ਹਾਂਜੀ, ਬੱਚੇ ਸਾਰਾ ਪਰਿਵਾਰ ਸਮਾਨ ਲੈ ਕੇ ਚੱਲੇ ਆ।
ਬਾਕੀ ਸਾਮਾਨ ਸਾਰਾ ਤੁਸੀਂ ਲੈ ਕੇ ਹਾਂ, ਇੱਕ ਵਾਰ ਫਿਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਨੂੰ ਦਿਖਾਉਣੇ ਆ ਟਰਾਲੀ ਦੇ ਵਿੱਚ ਜਿਹੜਾ ਸਮਾਨ ਜਿਹੜਾ ਲੱਦਿਆ ਜਾ ਰਿਹਾ ਹੈਗਾ। ਆਪ ਦੇਖ ਸਕਦੇ ਤੁਸੀਂ ਕਿ ਸਾਰਾ ਸਮਾਨ ਉਹ ਐਸਤੇ ਐਸਤੇ ਕਰਕੇ ਇੱਕ ਚੀਜ਼ ਜਿਹੜੀ ਹਰੇਕ ਘਰ ਦਾ ਸਮਾਨ ਜਿਹੜਾ ਲੱਦ ਕੇ ਜਿਹੜਾ ਲੈ ਕੇ ਇਹ ਚੱਲੇ ਹੈਗੇ ਨੇ ਇੱਕ ਵੀਰ, ਕਿਉਂਕਿ ਮਾਹੌਲ ਜਿਹੜਾ ਹੈ ਤਣਾਅਪੂਰਕ ਜਿਹੜਾ ਕਿ ਬਣਿਆ ਹੋਇਆ ਹੈ। ਤਸਵੀਰ ਦੇ ਵਿੱਚ ਵੇਖੋ ਸਾਰਾ ਟੋਟਲ ਸਮਾਨ, ਕਿਉਂਕਿ ਪਰਿਵਾਰ ਦੇ ਵੱਲੋਂ ਜਿਹੜਾ ਮਸਾਂ ਜਿਹੜਾ ਘਰ ਦੇ ਜਿਹੜਾ ਸਮਾਨ ਇੱਕ ਇੱਕ ਚੀਜ਼ ਜਿਹੜੀ ਬਣਾਈ ਜਾਂਦੀ। ਗੱਲਬਾਤ ਕਰਾਂਗੇ। ਵੀਰ ਜੀ, ਕਿਹੜਾ ਪਿੰਡ ਕਿਹੜਾ ਆਪਣਾ?
ਹਮਦ ਚੱਕ ਜੀ ਪਿੰਡ।
ਅੱਛਾ, ਹਮ ਚਾ ਕੇ ਇੱਥੇ ਰਿਸ਼ਤੇਦਾਰੀ ਜਿੱਥੇ ਸਮਾਨ ਲੈਣ ਆਏ ਜੀ?
ਹਾਂਜੀ ਹਾਂਜੀ ਹਾਂਜੀ, ਰਿਸ਼ਤੇਦਾਰੀ।
ਅੱਛਾ, ਤੇ ਕੋਈ ਕਿਹਾ ਗਿਆ ਤੁਹਾਨੂੰ ਕਿਸੇ ਬਾਰੇ ਇੱਥੋਂ ਵਾਲਿਆਂ ਨੇ ਕਿਸ ਮੰਨ ਲਓ ਸਮਾਨ ਚੱਕੋ ਜਾਂ ਕੁਛ?
ਨਹੀਂ ਨਹੀਂ ਨਹੀਂ, ਕਿਹਾ ਨਹੀਂ ਗਿਆ ਕਿਸੇ ਤੋਂ, ਆਪਦੇ ਨਾਲ ਮਰਜ਼ੀ ਨਾਲ ਲੈ ਕੇ ਚੱਲੇ ਆ।
ਅੱਛਾ, ਆਪਦੀ ਮਰਜ਼ੀ ਨਾਲ ਲੈ ਕੇ ਚੱਲੇ ਹੈਗੇ ਜੀ। ਨਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਸਮਾਨ ਜਿਹੜਾ ਆਪਣੀ ਮਰਜ਼ੀ ਦੇ ਨਾਲ ਇਹ ਇੱਥੋਂ ਲੈ ਕੇ ਜਾ ਰਹੇ, ਕਿਸੇ ਤਰ੍ਹਾਂ ਕੋਈ ਪ੍ਰਸ਼ਾਸਨ ਜਾਂ BSF ਜਾਂ ਆਰਮੀ ਦੇ ਵੱਲੋਂ ਨਹੀਂ ਕਿਹਾ ਗਿਆ ਕਿ ਸਮਾਨ ਤੁਸੀਂ ਆਪਦਾ ਇੱਥੋਂ ਚੱਕ ਕੇ ਜਾਓ, ਪਰ ਲੇਕਿਨ ਲੋਕ ਜਿਹੜੇ ਡਰਦੇ, ਇੱਕ ਮਾਹੌਲ ਜਿਹੜਾ, ਕਿਉਂਕਿ 65 ਜਾਂ 77 ਦੀ ਲੜਾਈ ਦੇ ਸਮੇਂ ਵੀ ਕਹਿੰਦੇ ਨੇ ਕਿ ਇਹਨਾਂ ਪਿੰਡਾਂ ਦੇ ਉੱਪਰ ਕਬਜ਼ਾ ਕਰਨਾ ਬਹੁਤ ਆਸਾਨ, ਇਸ ਕਰਕੇ ਜਿਹੜਾ ਲੋਕ ਆਪਣਾ ਸਮਾਨ ਜਿਹੜਾ ਚੱਕ ਕੇ ਇੱਥੋਂ ਨਜ਼ਰ ਆਉਂਦੇ ਹੋਏ ਦਿਖਾਈ ਜਿਹੜੇ ਦੇ ਰਹੇ ਨੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, ਫਿਰੋਜ਼ਪੁਰ।